ਕਰਤਾ ਕਿ ਮੈਂ ਲਿਖਣਾ ਚਾਹੁੰਦਾ ਵਾਂ ਕੋਈ ਦਰਦ ਗਰੀਬਾਂ ਦਾ, ਜਿਨ੍ਹਾਂ ਨਾਲ ਪੈ ਗਿਆ ਏ ਕੋਈ ਵੈਰ ਨਸੀਬਾਂ ਦਾ, ਮੈਂ ਲਿਖਣਾ ਚਾਹੁੰਦਾ ਵਾਂ। ਕੱਲਿਆਂ ਦਾ ਜੰਮਣਾ ਤੇ ਕੱਲਿਆਂ ਦਾ ਹੀ ਮਰਨਾ ਏ, ਇਹ ਦੁੱਖ ਤਕਲੀਫਾਂ ਨੂੰ ਕੱਲਿਆਂ ਨਹੀਂ ਜਰਨਾ ਏ। ਨਾ ਦੋਸਤ ਬਣਦੇ ਨੇ, ਨਾ ਦੋਸਤ ਬਣਦੇ ਨੇ, ਨਾ ਦੋਸਤ ਬਣਦੇ ਨੇ ਤੇ ਨਾ ਸਾਥ ਹਬੀਬਾਂ ਦਾ, ਮੈਂ ਲਿਖਣਾ ਚਾਹੁੰਦਾ ਵਾਂ ਕੋਈ ਦਰਦ ਗਰੀਬਾਂ ਦਾ। ਪਰ ਉਹ ਚੀਜ਼ਾਂ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਟੱਚ ਕਰਦੀਆਂ ਨੇ। ਪਰਮਾਤਮਾ ਕਿਸੇ ਨੂੰ ਭੁੱਖਾ ਨਾ ਸਲਾਵੇ, ਛੱਤ ਹੋਵੇ ਸਿਰ ਤੇ। ਬਾਕੀ ਇਹ ਜਿਹੜੀਆਂ ਵੱਡੀਆਂ ਚੀਜ਼ਾਂ ਨੇ ਕਿ ਅੱਛਾ ਤੁਹਾਨੂੰ ਲੱਗਦਾ ਕਿ ਯਾਰ ਮੇਰੇ ਤੋਂ ਮਰਸੀਡੀਜ਼ ਨਹੀਂ ਲੈ ਹੋਈ, ਮੈਂ B M W ਇਸ ਮਹੀਨੇ ਲੈਣੀ ਸੀ, ਛੇ ਮਹੀਨੇ ਲੇਟ ਹੋ ਗਈ, ਇਹ ਤਾਂ ਬਾਕੀ ਹੋਰ ਗੱਲਾਂ ਨੇ, ਚਲੋ ਹੋ ਹੀ ਜਾਊਗਾ। ਪਰ ਜਿਹੜੇ ਬੇਸਿਕਸ ਨੇ ਉਹਦਾ ਸ਼ੁਕਰਾਨਾ ਜੇ ਕਰ ਲਈਏ ਕਿ ਯਾਰ ਸੋ ਦੇਖ ਸਕਦੇ ਹੋ, ਸੁਣ ਸਕਦੇ ਹੋ, ਖਾ ਸਕਦੇ ਹੋ, ਕਿਸੇ ਨੂੰ ਮੁਹੱਬਤ ਕਰ ਸਕਦੇ ਹਾਂ, ਸਿਰ ਤੇ ਛੱਤ ਹੈਗੀ ਆ, ਦੋ ਵੇਲੇ ਰੋਟੀ ਮਿਲਦੀ ਆ, ਛੱਡ ਮਾਲਕ ਤੇ ਡੋਰਾਂ, ਬਹੁਤਾ ਸੋਚੀ ਨਾ, ਲੋੜ ਜਿੰਨਾ ਹੀ ਮੰਗ ਲਈ ਵਾਧੂ ਲੋਚੀ ਨਾ, ਔਖਾ ਸੌਖਾ ਵਕਤ ਗੁਜ਼ਰ ਹੀ ਜਾਂਦਾ ਏ, ਦੋ ਵੇਲੇ ਤਾਂ ਰੋਟੀ ਹਰ ਕੋਈ ਖਾਂਦਾ ਏ, ਅਰਜ਼ ਕਰੀ ਕਿ ਬਿਲਕੁਲ ਫੱਟੀ ਪੋਚੀ ਨਾ।